Azadnama T V ਤੇ ਤੁਹਾਡਾ ਸਵਾਗਤ। ਅੱਜ ਅਸੀਂ ਖੜੇ ਹਾਂ ਮਾਨਸਾ ਬੱਸ ਸਟੈਂਡ ਦੇ ਅੱਗੇ ਠੀਕਰੀ ਵਾਲਾ ਚੌਂਕ ਜਿਹੜਾ ਬਣਿਆ, ਇੱਥੇ ਇੱਥੇ ਇੱਕ ਰੋਸ ਪ੍ਰਦਰਸ਼ਨ ਹੋ ਰਿਹਾ। ਆਪਾਂ ਜਾਣਦੇ ਇਹਨਾਂ ਤੋਂ ਕੀ ਗੱਲਬਾਤ ਹੈ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਦੇਖੋ, ਮਾਨਸਾ ਜ਼ਿਲ੍ਹੇ ਨੂੰ ਬਣਿਆ ਬੱਤੀ ਵਰ੍ਹੇ ਹੋ ਗਏ ਨੇ, ਹੁਣੇ ਅਸੀਂ ਇਹਦੀ ਬੱਤੀ ਵਰ੍ਹੇਗੰਢ ਮਨਾ ਕੇ ਹਟੇ ਹਾਂ। ਪਰ ਮਾਨਸਾ ਦੇ ਵਿੱਚ ਥੋੜ੍ਹਾ ਜਿਹਾ ਮੀਂਹ ਪਵੇ ਤਾਂ ਸਾਰਾ ਸ਼ਹਿਰ ਡੁੱਬ ਜਾਂਦਾ। ਸੀਵਰੇਜ ਦੀ ਹਾਲਤ ਇਹ ਆ ਵੀ ਘਰ ਘਰ ਦੇ ਵਿੱਚ ਪਾਣੀ ਪਹੁੰਚ ਚੁੱਕਿਆ, ਪਰ ਮਿਊਨਿਸਪਲ ਕਮੇਟੀ, ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕੀ। ਸੋ ਅੱਕੇ ਹੋਏ ਸਾਰੇ ਸ਼ਹਿਰ ਵਾਸੀਆਂ ਨੇ ਇਹ ਲਗਾਤਾਰ ਧਰਨੇ ਦੀ ਜਿਹੜੀ ਕਾਲ ਦਿੱਤੀ ਆ, ਉਹਦਾ ਅੱਜ ਸਾਡਾ ਤੀਸਰਾ ਦਿਨ ਆ ਤੇ ਵਾਇਸ ਆਫ ਮਾਨਸਾ ਇਹਦੀ ਅਗਵਾਈ ਕਰ ਰਹੀ ਹੈ। ਸੋ ਸਾਰੇ ਮਾਨਸਾ ਦੀ ਆਵਾਜ਼ ਜੋ ਅਗਵਾਈ ਕਰ ਰਹੀ ਹੈ, ਤਾਂ ਸਾਰੇ ਸ਼ਹਿਰ ਨਿਵਾਸੀ ਇਸ ਧਰਨੇ ਵਿੱਚ ਸ਼ਾਮਲ ਹੋ ਰਹੇ ਨੇ ਵੱਖ-ਵੱਖ ਸਮੇਂ ਤੇ। ਜੇਕਰ ਪ੍ਰਸ਼ਾਸਨ ਨੇ ਆਉਣ ਵਾਲੇ ਸਮੇਂ ਵਿੱਚ ਇਸ ਨੂੰ ਗੰਭੀਰਤਾ ਨਾਲ ਨਾ ਲਿਆ ਇਸ ਮੁੱਦੇ ਨੂੰ, ਤਾਂ ਵੱਡੀ ਕਾਲ ਦਿੱਤੀ ਜਾ ਰਹੀ ਹੈਗੀ ਕਿ ਸਾਰਾ ਸ਼ਹਿਰ ਬੰਦ ਕੀਤਾ ਜਾਵੇ, ਸਾਰੇ ਕਾਰੋਬਾਰ ਬੰਦ ਕੀਤੇ ਜਾਣ। ਸਾਰੇ ਲੋਕ ਦੁਖੀ ਨੇ ਇਸ ਗੱਲ ਤੋਂ। ਤੇ ਅਸੀਂ ਬਾਰ-ਬਾਰ ਜੋ ਵੀ ਸ਼ਹਿਰ ਦੇ ਵਿੱਚ ਮੰਤਰੀ ਆਇਆ, ਕੋਈ ਐਮ ਐਲ ਏ ਆਇਆ, ਕੋਈ ਹੋਰ ਛੱਬੀ ਜਨਵਰੀ ਪੰਦਰਾਂ ਅਗਸਤ ਤੇ ਨੁਮਾਇੰਦੇ ਸਰਕਾਰੀ ਆਉਂਦੇ ਆ, ਉਹਨਾਂ ਨੂੰ ਅਸੀਂ ਇਹ ਨੋਟਿਸ ਦਿੰਦੇ ਰਹੇ ਹਾਂ ਕਿ ਇਹ ਸਮੱਸਿਆ ਨੂੰ ਹੱਲ ਕਰਿਓ, ਪਰ ਨਹੀਂ ਹੱਲ ਕੀਤੀ। ਸੋ ਕਹਿ ਦਿੰਦੇ ਨੇ ਕਿ ਅਸੀਂ ਕਰ ਰਹੇ ਹਾਂ ਜਾਂ ਬੜੀ ਛੇਤੀ ਇਸ ਮਸਲੇ ਦਾ ਹੱਲ ਹੋ ਜਾਵੇਗਾ। ਸੋ ਅੱਕੇ ਹੋਏ ਲੋਕਾਂ ਨੇ ਅੱਜ ਇਹ ਧਰਨਾ ਲਾਇਆ ਇੱਥੇ ਤੇ ਇਹ ਲਗਾਤਾਰ ਜਾਰੀ ਰਹੂ।
ਤੁਸੀਂ ਇਹਦੇ ਲਈ ਕੀ ਮਤਲਬ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ ਲੋਕਾਂ ਨੂੰ ਕਿ ਉਹ ਇੱਥੇ ਇਕੱਠੇ ਹੋ ਕੇ ਕਿਸ ਤਰ੍ਹਾਂ ਦੀ ਜਿਹੜੀ ਤੁਹਾਡੀ ਕਾਲ ਦੇ ਵਿੱਚ ਭਾਗ ਲੈਣ ਤੇ ਸਰਕਾਰ ਤੋਂ ਕੀ ਮੰਗ ਕਰਨ?
ਦੇਖੋ, ਇਹ ਸਮੱਸਿਆ ਹਰ ਲੋਕਾਂ ਦੀ ਸਮੱਸਿਆ ਹੈ, ਹਰ ਗਲੀ ਮੁਹੱਲੇ ਦੇ ਵਿੱਚ ਪਾਣੀ ਫਿਰ ਰਿਹਾ। ਸੋ ਸਾਡੀ ਅਸੀਂ ਤਾਂ ਇੱਕ ਪਲੇਟਫਾਰਮ ਦਿੱਤਾ, ਸਾਰੇ ਲੋਕ ਆਪਦੇ ਆਪ ਇਸ ਧਰਨੇ ਦੇ ਵਿੱਚ ਸ਼ਾਮਲ ਹੋ ਰਹੇ ਨੇ, ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਵੀ ਸ਼ਾਮਲ ਹੋ ਰਹੇ ਨੇ। ਸੋ ਇਹ ਇੱਕ ਲੋਕ ਮੂਵਮੈਂਟ ਬਣਨ ਜਾ ਰਹੀ ਹੈ ਤੇ ਆਉਣ ਵਾਲੇ ਦਿਨਾਂ ਵਿੱਚ ਦੇਖੋਗੇ ਜਦੋਂ ਸ਼ਹਿਰ ਬੰਦ ਹੋਇਆ, ਸਾਰੇ ਕਾਰੋਬਾਰ ਬੰਦ ਹੋਏ, ਤਾਂ ਸਰਕਾਰ ਨੂੰ ਇਸ ਬਾਰੇ ਸੋਚਣਾ ਪਊ। ਜਿੰਨਾ ਚਿਰ ਕੋਈ ਪੱਕਾ ਹੱਲ ਲੈ ਕੇ ਕੋਈ ਸਰਕਾਰੀ ਨੁਮਾਇੰਦਾ ਇੱਥੇ ਨਹੀਂ ਆਉਂਦਾ, ਓਨਾ ਚਿਰ ਇਹ ਧਰਨਾ ਨਹੀਂ ਚੱਕਿਆ ਜਾਂਦਾ।
ਜਿਹੜਾ ਮਾਨਸਾ ਦੇ ਵਿੱਚ ਜਦੋਂ ਥੋੜ੍ਹੀ ਜਿਹੀ ਵੀ ਬਾਰਿਸ਼ ਹੁੰਦੀ ਹੈ, ਅਸੀਂ ਵੀ ਦੇਖਦੇ ਹਾਂ ਵੀ ਪਾਣੀ ਖੜਦਾ ਹੈ। ਕਿੰਨ ਕਿੰਨਾ ਕੁ ਹਿੱਸਾ ਜਿਹੜਾ ਕਵਰ ਹੋ ਜਾਂਦਾ ਮਾਨਸਾ ਦਾ?
ਲਗਭਗ ਸਾਰਾ ਸ਼ਹਿਰ ਹੀ ਰਹਿਣ ਯੋਗ ਹੀ ਨਹੀਂ ਰਿਹਾ ਇਹ ਸ਼ਹਿਰ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਇਸ ਦੀ ਸੀਵਰੇਜ ਦੀ ਸਫਾਈ ਲਈ ਇੱਕ ਸੌ ਚੌਂਤੀ ਕਰੋੜ ਰੁਪਏ ਦਾ ਟੈਂਡਰ ਹੋਇਆ ਹੋਇਆ ਤੇ ਉਹ ਇੱਥੇ ਕੰਪਨੀ ਹਾਜ਼ਰੀ ਨਹੀਂ ਹੋਈ, ਕਦੇ ਕਿਸੇ ਨੇ ਦੇਖੀ ਨਹੀਂ ਕਿ ਇੱਥੇ ਕੰਪਨੀ ਆਈ ਹੋਵੇ।
ਟੈਂਡਰ ਕਿਹੜੀ ਗਵਰਨਮੈਂਟ ਵੇਲੇ ਹੋਇਆ ਜੀ?
ਇਹ ਬਾਦਲ ਸਰਕਾਰ ਵੇਲੇ ਹੋਇਆ ਗਾ।
ਇਹ ਤਾਂ ਬਹੁਤ ਸਮਾਂ ਹੋ ਗਿਆ ਜੀ ਫਿਰ।
ਇਹ ਤਾਂ ਵੀਹ ਸਾਲਾਂ ਦਾ ਇਹਦਾ ਕੰਟਰੈਕਟ ਹੈਗਾ।
ਉਹਦਾ ਤੁਸੀਂ ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਵੀ ਆਈ, ਕੈਪਟਨ ਅਮਰਿੰਦਰ ਸਿੰਘ, ਚੰਨੀ, ਭਗਵੰਤ ਮਾਨ, ਕੀ ਤੁਸੀਂ ਮਿਲੇ ਇਹਨਾਂ ਨੂੰ?
ਸਰ ਸਾਰੇ ਸਾਰੇ ਲੋਕ ਮਿਲ ਰਹੇ ਨੇ, ਸਾਰੇ ਇਹ ਸਮੱਸਿਆ ਨੂੰ ਬੜੀ ਗੰਭੀਰਤਾ ਨਾਲ ਉਠਾਉਂਦੇ ਨੇ, ਪਰ ਕਿਸੇ ਨੇ ਹੱਲ ਨਹੀਂ ਕਰਿਆ, ਤਾਂ ਇਸੇ ਲਈ ਤਾਂ ਅੱਜ ਬੈਠਣਾ ਪੈ ਰਿਹਾ।
ਮਾਨਸਾ ਦੇ ਲੋਕਲ ਵਿਧਾਇਕ ਰਹੇ ਆ ਨਾਜਰ ਸਿੰਘ ਮਾਨਸ਼ਾਹੀਆ ਰਹੇ ਆ, ਉਹਨਾਂ ਨੇ ਗੱਲਬਾਤ ਸੁਣੀ?
ਨਾਜਰ ਸਿੰਘ ਨਾਜਰ ਸਿੰਘ ਮਾਨਸ਼ਾਹੀਆ ਖੁਦ ਉਹਨਾਂ ਨੇ ਇਹ ਤੇ ਪ੍ਰੋਜੈਕਟ ਬਣਾ ਕੇ ਭੇਜਿਆ, ਖੁਦ ਉਹ ਇਸ ਧਰਨੇ ਦੇ ਵਿੱਚ ਕੱਲ੍ਹ ਸਾਰਾ ਦਿਨ ਰਹੇ ਨੇ, ਅੱਜ ਵੀ ਆਉਣਗੇ। ਅਸੀਂ ਤਾਂ ਸਾਡਾ ਕਿਸੇ ਵਿਅਕਤੀ ਵਿਸ਼ੇਸ਼ ਲਈ ਕੋਈ ਨਹੀਂ ਵੀ ਉਹਦੇ ਵਿਰੁੱਧ ਅਸੀਂ ਧਰਨਾ ਲਾਇਆ, ਅਸੀਂ ਤਾਂ ਸ਼ਹਿਰ ਨਿਵਾਸੀਆਂ ਨੇ ਆਪਦੀ ਸਮੱਸਿਆ ਦੇ ਲਈ ਇਹ ਧਰਨਾ ਲਾਇਆ ਤੇ ਜਦ ਜਦ ਤੱਕ ਇਹ ਸਮੱਸਿਆ ਦਾ ਹੱਲ ਨਹੀਂ ਹੁੰਦਾ, ਇਹ ਧਰਨਾ ਜਾਰੀ ਰਹੂ।
ਸੰਭਾਵੀ ਉਮੀਦਵਾਰ ਇਲੈਕਸ਼ਨ ਟਾਈਮ ਹੈ ਜੀ, ਪ੍ਰਾਈਮ ਟਾਈਮ ਹੈ, ਵੋਟਾਂ ਮੰਗਣ ਆਉਂਦੇ ਆ, ਉਹਨਾਂ ਅੱਗੇ ਤੁਸੀਂ ਮੰਗ ਉਠਾਉਣ ਦੀ ਕੋਸ਼ਿਸ਼ ਕੀਤੀ ਜਾਂ ਗੱਲ ਕਰਨ ਦਾ ਸਮਾਂ ਨਹੀਂ ਦਿੱਤਾ ਉਹਨਾਂ ਨੇ?
ਬਿਲਕੁਲ, ਇਹ ਢੁਕਵੇਂ ਸਮਾਂ ਅਸੀਂ ਵੀ ਸਾਰੇ ਸ਼ਹਿਰ ਨਿਵਾਸੀਆਂ ਨੇ ਸੋਚਿਆ ਕਿ ਹੁਣ ਸਾਰੇ ਲੋਕ ਵੋਟਰਾਂ ਦੇ ਘਰ ਘਰ ਫਿਰ ਰਹੇ ਨੇ ਤੇ ਕਿਉਂ ਨਾ ਉਸ ਸਮੇਂ ਇਸ ਨੂੰ ਸੰਜੀਦਗੀ ਨਾਲ ਇੱਥੇ ਧਰਨਾ ਲਾਇਆ ਗਿਆ। ਤੇ ਅਸੀਂ ਤਾਂ ਉਹਨਾਂ ਨੂੰ ਬੇਨਤੀ ਕਰਦੇ ਹਾਂ, ਤੁਸੀਂ ਆਓ, ਸਾਰੇ ਪੋਲੀਟੀਕਲ ਪਾਰਟੀਆਂ ਦੇ ਲੋਕ ਲੋਕਾਂ ਦੇ ਘਰਾਂ 'ਚ ਵੀ ਫਿਰਦੇ ਹੋ ਤੇ ਇੱਥੇ ਤੁਹਾਨੂੰ ਪਲੇਟਫਾਰਮ ਦਿੱਤਾ ਹੋਇਆ ਸੀ ਤੇ ਤੁਸੀਂ ਆ ਕੇ ਦੱਸੋ ਕਿ ਇਸ ਸਮੱਸਿਆ ਦਾ ਹੱਲ ਅਸੀਂ ਕਿੱਦਾਂ ਕਰਾਂਗੇ।
ਕਿਸਾਨ ਯੂਨੀਅਨ ਸਹਿਮਤ ਆ ਤੁਹਾਡੇ ਨਾਲ ਜਾਂ ਤੁਸੀਂ ਉਹਨਾਂ ਨੂੰ ਕਾਲ ਨਹੀਂ ਕੀਤੀ?
ਸਾਰੇ ਕਿਸਾਨ ਕਿਸਾਨ ਯੂਨੀਅਨ ਦੇ ਨੁਮਾਇੰਦੇ ਹੁਣ ਵੀ ਬੈਠੇ ਨੇ ਤੇ ਕਿਸਾਨ ਯੂਨੀਅਨ ਦੇ ਨੁਮਾਇੰਦੇ ਬਕਾਇਦਾ ਤੌਰ ਤੇ ਆ ਰਹੇ ਨੇ, ਸਾਰੇ ਆ ਰਹੇ ਨੇ ਤੇ ਬੜ ਬੜਾ ਵਧੀਆ ਢੰਗ ਨਾਲ ਇਹ ਧਰਨਾ ਜੋ ਚੱਲ ਰਿਹਾ ਹੈਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵੱਡਾ ਇੱਥੇ ਜੋ ਧਰਨਾ ਕ੍ਰੀਏਟ ਕੀਤਾ ਜਾਊ।
ਤੁਸੀਂ ਜਿਹੜਾ ਮਾਨਸਾ ਦੇ ਮਾੜੇ ਸੀਵਰੇਜ ਨੂੰ ਲੈ ਕੇ ਧਰਨਾ ਦੇ ਰਹੇ ਹੋ, ਰੋਸ ਮੁਜ਼ਾਹਰਾ ਕਰ ਰਹੇ ਹੋ, ਇਸ ਸੰਬੰਧ ਤੁਸੀਂ ਪ੍ਰਸ਼ਾਸਨਿਕ ਅਧਿਕਾਰੀ ਨੂੰ ਮਿਲੇ, ਉਹਨਾਂ ਦਾ ਕੀ ਰਿਸਪੌਂਸ ਹੈ?
ਅਸੀਂ ਸ਼ੁਰੂ ਇਹ ਪਿਛਲੇ ਸੱਤ ਅੱਠ ਮਹੀਨਿਆਂ ਤੋਂ ਸ਼ੁਰੂ ਕੀਤਾ ਹੋਇਆ ਪ੍ਰੋਜੈਕਟ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਵੀ ਮੈਮੋਰੈਂਡਮ ਦਿੱਤਾ ਸੀ, ਫਿਰ ਇੱਥੇ ਆਪਣਾ ਅਨਮੋਲਗਗਨ ਮਾਨ ਜੀ ਆਏ ਸੀ, ਉਹਨਾਂ ਨੂੰ ਵੀ ਕਿਹਾ ਸੀਗਾ ਵੀ ਮਾਨਸਾ ਦੀਆਂ ਸਮੱਸਿਆਵਾਂ ਹੱਲ ਕੀਤੀਆਂ ਜਾਣ। ਡੀਸੀ ਸਾਹਿਬ ਨੂੰ, ਏਡੀਸੀ ਸਾਹਿਬ ਨੂੰ, ਅਸੀਂ ਪ੍ਰਸ਼ਾਸਨ ਨੂੰ ਲਗਾਤਾਰ ਮਿਲਦੇ ਰਹੇ ਹਾਂ ਕਿ ਜਿਹੜਾ ਇਹ ਇਹਦੇ ਕੋਈ ਪੱਕੇ ਹੱਲ ਹੋਣੇ ਚਾਹੀਦੇ ਆ। ਹੁਣ ਗੱਲ ਕੀ ਹੈ, ਇਹਦੇ ਤਿੰਨ ਕਾਰਨ ਨੇ। ਪਹਿਲਾ ਕਾਰਨ ਇਹ ਹੈ ਕਿ ਸੀਵਰੇਜ ਥਾਂ ਥਾਂ ਤੋਂ ਚੋਕ ਹੋਇਆ ਹੋਇਆ। ਦੂਸਰਾ ਕਾਰਨ ਇਹ ਹੈ ਕਿ ਟੋਭੇ ਦੀ ਜਿਹੜੀ ਕਪੈਸਿਟੀ ਹੈ ਉਹ ਘਟ ਚੁੱਕੀ ਹੈ। ਤੀਸਰਾ ਕਾਰਨ ਇਹ ਹੈ ਵੀ ਜਿਹੜਾ ਪਾਣੀ ਸਾਫ਼ ਕੀਤਾ ਜਾਂਦਾ ਹੈ, ਉਹ ਜਦੋਂ ਹਾੜੀ ਸਾਉਣੀ ਦੀ ਫਸਲ ਆ ਜਾਂਦੀ ਹੈ ਤਾਂ ਉਹ ਕਿਸਾਨਾਂ ਨੂੰ ਨਹੀਂ ਚਾਹੀਦਾ ਹੁੰਦਾ, ਤਾਂ ਉਹ ਪਾਣੀ ਸਟੋਰ ਕਰਨ ਨੂੰ ਕੋਈ ਥਾਂ ਨਹੀਂ। ਜੇ ਆਪਾਂ ਇਹਦੇ ਹੱਲ ਦੀ ਗੱਲ ਕਰੀਏ ਤਾਂ ਇਹਦੇ ਹੱਲ ਵਾਸਤੇ ਜਿਹੜਾ ਇਹ ਕੰਮ ਹੈ, ਸੀਵਰੇਜ ਸਾਡੇ ਜਿਹੜੀ ਮਹਿਕਮਾ ਉਹਦੇ ਕੋਲ ਨਹੀਂ ਹੈਗਾ, ਸਗੋਂ ਇੱਕ ਪ੍ਰਾਈਵੇਟ ਠੇਕੇਦਾਰ ਨੂੰ ਦਿੱਤਾ ਹੋਇਆ। ਉਹ ਜਿਹੜੀ ਪ੍ਰਾਈਵੇਟ ਕੰਪਨੀ ਹੈ, ਉਹਨੇ ਕਮਿਟਮੈਂਟ ਕਰੀ ਸੀ ਕਿ ਇੱਥੇ ਅਸੀਂ ਸੁਪਰ ਸੈਕਸ਼ਨ ਮਸ਼ੀਨ, ਲੋਡਰ ਤੇ ਸੀਸੀਟੀਵੀ ਕੈਮਰੇ ਵਾਲੀਆਂ ਜਿਹੜੀਆਂ ਪਾਈਪਾਂ ਪਾਵਾਂਗੇ, ਜਿੱਥੋਂ ਅਸੀਂ ਬਲੋਕੇਜ ਚੈੱਕ ਕਰਕੇ ਉਹਨੂੰ ਬਲੋਕੇਜ ਨੂੰ ਖੋਲਾਂਗੇ ਤੇ ਜਿਹੜਾ ਵੀ ਗੰਦਮੰਦ ਹੋਏਗਾ ਉੱਥੋਂ ਲੋਡਰ ਦੇ ਨਾਲ ਚੱਕ ਕੇ ਅਸੀਂ ਦੂਜੀ ਥਾਂ ਤੇ ਪਹੁੰਚਾਵਾਂਗੇ। ਪਰ ਬੜੇ ਅਫਸੋਸ ਦੀ ਗੱਲ ਹੈ ਕਿ ਸਾਨੂੰ ਉਹ ਮਸ਼ੀਨਾਂ ਦੇਖਣ ਨੂੰ ਵੀ ਨਹੀਂ ਮਿਲੀਆਂ, ਕੰਮ ਕਰਨ ਦੀ ਤਾਂ ਦੂਰ ਦੀ ਗੱਲ ਹੈ। ਅਸੀਂ ਚਾਹੁੰਦੇ ਹਾਂ ਕਿ ਉਸ ਪ੍ਰਾਈਵੇਟ ਕੰਪਨੀ ਦਾ ਕੰਟਰੈਕਟ ਖਤਮ ਕੀਤਾ ਜਾਵੇ, ਉਹ ਤੋਂ ਵਸੂਲੀ ਕੀਤੀ ਜਾਵੇ ਤੇ ਉਹਦੇ ਤੇ ਉਹਦੇ ਤੇ ਜਿਹੜੀ ਆ ਕਾਨੂੰਨੀ ਤੌਰ ਤੇ ਕਾਰਵਾਈ ਕੀਤੀ ਜਾਵੇ। ਇਹ ਕੰਮ ਮਿਊਨਿਸਪੈਲਿਟੀ ਦੇ ਕੋਲੇ ਤੇ ਸੀਵਰੇਜ ਡਿਪਾਰਟਮੈਂਟ ਦੇ ਥੱਲੇ ਚਾਹੀਦਾ, ਤਾਂ ਕਿ ਲੋਕਾਂ ਦੀ ਜਦੋਂ ਉਹਨਾਂ ਤੇ ਨਜ਼ਰ ਹੁੰਦੀ ਹੈ, ਉਹ ਜਿਹੜੇ ਉਮੀਦਵਾਰ ਹੁੰਦੇ ਨੇ ਉਸ ਉਹ ਲੋਕਾਂ 'ਚੋਂ ਚੁਣੇ ਹੋਏ ਹੁੰਦੇ ਨੇ, ਤਾਂ ਉਹ ਜਵਾਬਦੇਹ ਵੀ ਹੁੰਦੇ ਨੇ। ਤੇ ਅਸੀਂ ਉਹਨਾਂ ਨੂੰ, ਸੀਵਰੇਜ ਡਿਪਾਰਟਮੈਂਟ ਨੂੰ ਜਾਂ ਫਿਰ ਮਿਊਨਿਸਪਲ ਕਮੇਟੀ ਨੂੰ, ਉਹਨਾਂ ਦੇ ਨਾਲ ਅਸੀਂ ਗੱਲਬਾਤ ਵੀ ਕਰ ਸਕੇ, ਆਪਣਾ ਜਿਹੜੇ ਮਸਲੇ ਹੱਲ ਕਰਾ ਸਕਦੇ ਹਾਂ।
ਸੁਖਬੀਰ ਸਿੰਘ ਬਾਦਲ, ਬੀਬਾ ਹਰਸਿਮਰਤ ਕੌਰ ਬਾਦਲ, ਉਹਨਾਂ ਦਾ ਲੋਕ ਸਭਾ ਹਲਕਾ ਬਣਦਾ ਬੀਬਾ ਬਾਦਲ ਦਾ, ਉਹ ਵੀ ਇੱਥੇ ਹੁਣ ਚੋਣ ਪ੍ਰਚਾਰ ਮੁਹਿੰਮ ਦੇ ਪਿਛਲੇ ਦਿਨ ਹੀ ਆ ਕੇ ਗਏ ਆ। ਤੁਸੀਂ ਉਹਨਾਂ ਨੂੰ ਮਿਲੇ, ਉਹਨਾਂ ਨੇ ਕੀ ਭਰੋਸਾ ਦਿੱਤਾ?
ਅਸੀਂ ਨਿੱਜੀ ਤੌਰ ਤੇ ਕਿਸੇ ਨੂੰ ਜਾ ਕੇ ਨਹੀਂ ਮਿਲਾਂਗੇ, ਕਿਉਂਕਿ ਇਸ ਟਾਈਮ ਦੇ ਉੱਤੇ ਉਹ ਇਲੈਕਸ਼ਨ ਸਪੀਅਰ ਤੇ ਨੇ। ਉਹਨਾਂ ਦਾ ਫਰਜ਼ ਬਣਦਾ ਜਿੱਥੇ ਉਹ ਘਰੋਂ ਘਰੀ ਜਾਂਦੇ ਨੇ, ਉਹ ਆ ਕੇ ਧਰਨੇ ਦੇ ਵਿੱਚ ਲੋਕਾਂ ਦੀ ਗੱਲ ਸੁਣਨ, ਚਾਹੇ ਉਹ ਅਕਾਲੀ ਦਲ ਹੋਵੇ, ਚਾਹੇ ਭਾਰਤੀ ਜਨਤਾ ਪਾਰਟੀ ਹੋਵੇ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਹਕੂਮਤ ਜਿਹੜੀ ਜਿੱਦੀ ਹਕੂਮਤ ਹੈ, ਰਾਜਕਰਤਾ ਪਾਰਟੀ, ਆਪ ਪਾਰਟੀ ਹੋਵੇ, ਉਹਨਾਂ ਦਾ ਫਰਜ਼ ਬਣਦਾ ਕਿ ਲੋਕਾਂ ਦੀ ਸਮੱਸਿਆ ਆ ਕੇ ਲੋਕਾਂ ਕੋਲ ਸੁਣਨ। ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀਆਂ ਜਿੰਨੀਆਂ ਵੀ ਵਪਾਰਕ ਜਥੇਬੰਦੀਆਂ ਨੇ ਤੇ ਯੂਨੀਅਨ ਨੇ, ਉਹਨਾਂ ਨੂੰ ਮਿਲ ਕੇ ਇਹ ਧਰਨੇ ਦਾ ਵਿਸਥਾਰ ਕੀਤਾ ਜਾਊਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੀ ਸਹਿਮਤੀ ਦੇ ਨਾਲ ਬਾਜ਼ਾਰ ਵੀ ਬੰਦ ਕੀਤਾ ਜਾਊਗਾ।
ਤੁਸੀਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਆ ਇਹ ਕੋਈ ਵਾਇਸ ਆਫ ਮਾਨਸਾ ਦਾ ਮਸਲਾ ਨਹੀਂ ਇਕੱਲੀ ਦਾ, ਇਹ ਆਮ ਜਨਤਾ ਦਾ ਮਸਲਾ ਹੈ। ਇਹਦੇ ਨਾਲ ਜਦੋਂ ਪਾਣੀ ਖੜ੍ਹ ਜਾਂਦਾ, ਚਾਹੇ ਤਾਂ ਉਹ ਤਿੰਨ ਕੋਨੀ ਤੇ ਖੜ੍ਹਾ ਹੈ, ਚਾਹੇ ਉਹ ਬੱਸ ਸਟੈਂਡ ਤੇ ਖੜ੍ਹ ਜਾਂਦਾ, ਜਾਂ ਗਰੀਬ ਮੁਹੱਲਿਆਂ ਦੇ ਵਿੱਚ ਸਲੱਮ ਏਰੀਆ 'ਚ ਸੀਵਰੇਜ ਦਾ ਪਾਣੀ ਖੜ੍ਹ ਜਾਂਦਾ, ਤਾਂ ਬਿਮਾਰੀਆਂ ਫੈਲਣ ਦਾ ਡਰ ਰਹਿੰਦਾ। ਅਸੀਂ ਕਹਿੰਦੇ ਹਾਂ ਕਿਉਂਕਿ ਸਭ ਦੀ ਸਾਂਝੀ ਸਮੱਸਿਆ ਹੈ, ਸਾਨੂੰ ਵੱਧ ਚੜ੍ਹ ਕੇ ਇਸ ਧਰਨੇ ਦੇ ਵਿੱਚ ਹਿੱਸਾ ਲੈਣਾ ਚਾਹੀਦਾ, ਤਾਂ ਹੀ ਆਪਾਂ ਨੂੰ ਪ੍ਰਸ਼ਾਸਨ ਦੇ ਉੱਪਰ ਇਹਦਾ ਕੋਈ ਦਬਾਅ ਪਏਗਾ, ਤਾਂਹੀਓ ਫਿਰ ਉਹ ਕੋਈ ਐਕਟੀਵਿਟੀ ਕਰਨਗੇ, ਫਿਰ ਹੀ ਉਹਦਾ ਕੋਈ ਸਹੀ ਹੱਲ ਲੱਭ ਸਕਦਾ।
ਇੱਕ ਸੀਵਰੇਜ ਨੂੰ ਚੋਕ ਹੋਣ ਦਾ ਕਾਰਨ ਪਲਾਸਟਿਕ ਦੇ ਲਿਫਾਫੇ ਮੰਨਦੇ ਹੋ?
ਉਹਦਾ ਇੱਕ ਹਿੱਸਾ ਹੈਗਾ। ਜੇ ਲਗਾਤਾਰ ਲਗਾਤਾਰ ਇਹ ਜਿਹੜੀ ਹੈ ਸੀਵਰੇਜ ਦੀ ਨਾਲੀ ਸਾਫ਼ ਹੁੰਦੀ ਰਹੇ ਤਾਂ ਸਮੱਸਿਆ ਘਟ ਸਕਦੀ ਹੈ। ਸੈਕਿੰਡ, ਅਸੀਂ ਆਮ ਤੌਰ ਤੇ ਰੇਹੜੀ ਵਾਲਿਆਂ ਨੂੰ ਜਾਂ ਛੋਟੇ ਦੁਕਾਨਦਾਰਾਂ ਨੂੰ ਇਹਦੇ ਲਈ ਜ਼ਿੰਮੇਵਾਰ ਠਹਿਰਾਉਂਦੇ ਹਾਂ, ਜਦੋਂ ਕਿ ਤੁਸੀਂ ਕਿਸੇ ਵੀ ਦੁਕਾਨ ਤੇ ਵਗ ਜਾਓ, ਜਿਹੜੀਆਂ ਵੱਡੀਆਂ ਕੰਪਨੀਆਂ ਦੀ ਪੈਕਿੰਗ ਆਉਂਦੀ ਹੈ, ਚਾਹੇ ਉਹ ਕੁਰਕੁਰੇ ਨੇ, ਚਾਹੇ ਚਿਪਸ ਨੇ, ਉਹ ਜਿਹੜੀਆਂ ਪੈਕਿੰਗ ਨੇ, ਜਿੰਨੀਆਂ ਵੀ ਉਹ ਖਾਣ ਵਾਲੀਆਂ ਚੀਜ਼ਾਂ ਆਉਂਦੀਆਂ ਨੇ, ਉਹ ਲਿਫਾਫਾ ਗਲਦਾ ਹੀ ਨਹੀਂਗਾ, ਉਹ ਵੀ ਇੱਕ ਵੱਡਾ ਕਾਰਨ ਹੈ। ਤੇ ਸੈਕਿੰਡ, ਜਿਹੜੀ ਪਲਾਸਟਿਕ ਦੀ ਬੋਤਲ ਲਗਾਤਾਰ ਵਰਤੀ ਜਾ ਰਹੀ ਹੈਗੀ, ਇਹ ਵੀ ਘਟਾਉਣੀ ਚਾਹੀਦੀ ਹੈਗੀ ਤਾਂ ਕਿ ਜਿਹੜਾ ਹੈ ਸੀਵਰੇਜ ਚੋਕ ਨਾ ਹੋਵੇ।
ਇੱਕ ਤੁਸੀਂ ਦੁਕਾਨਦਾਰਾਂ ਨੂੰ ਜਾਂ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦੇ ਕਿ ਪਲਾਸਟਿਕ ਦੇ ਲਿਫਾਫੇ ਬੰਦ ਕੀਤੇ ਜਾਣ?
ਅਸੀਂ ਬਿਲਕੁਲ ਚਾਹੁੰਦੇ ਹਾਂ ਕਿ ਜਿੱਥੋਂ ਤੱਕ ਹੋ ਸਕੇ ਥੈਲੇ ਵਰਤੇ ਜਾਣ। ਵੈਸੇ ਵੀ ਪਲਾਸਟਿਕ ਵਰਤਣ ਦੇ ਨਾਲ ਕੈਂਸਰ ਦੀ ਬਿਮਾਰੀ ਵਾਪਰਦੀ ਹੈ, ਜੋ ਬੜੀ ਖਤਰਨਾਕ ਹੈ, ਤੇ ਖਾਸ ਤੌਰ ਤੇ ਜਦੋਂ ਪਲਾਸਟਿਕ ਕਿਸੇ ਧੁੱਪੇ ਥਾਂ ਦੇ ਉੱਪਰ ਪਿਆ, ਗਰਮ ਜਗ੍ਹਾ ਦੇ ਉੱਤੇ ਪਿਆ, ਜਾਂ ਉਹਦੇ 'ਚ ਗਰਮ ਚੀਜ਼ ਪਾ ਦਿੰਦੇ ਹਾਂ, ਜਿਵੇਂ ਕਿ ਅਸੀਂ ਪੈਕਡ ਫੂਡ ਲੈ ਕੇ ਜਾਂਦੇ ਹਾਂ, ਉਹ ਬੜਾ ਡੇਂਜਰਸ ਹੈ ਸਿਹਤ ਦੇ ਲਈ। ਸਾਨੂੰ ਬਿਲਕੁਲ ਧਿਆਨ ਰੱਖਣਾ ਚਾਹੀਦਾ। ਸਾਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਪੈਕਿੰਗ ਵਾਲੀਆਂ ਚੀਜ਼ਾਂ ਤੇ ਪਲਾਸਟਿਕ ਨੂੰ ਨਹੀਂ ਵਰਤਣਾ ਚਾਹੀਦਾ ਜੀ।
ਧੰਨਵਾਦ ਦੋਸਤੋ, ਤੁਸੀਂ ਦੇਖ ਰਹੇ ਸੀ ਵਾਇਸ ਆਫ ਮਾਨਸਾ।
ਲਖਵਿੰਦਰ ਸਿੰਘ ਮੂਸਾ।
ਲਖਵਿੰਦਰ ਸਿੰਘ ਮੂਸਾ ਜੀ ਨੇ ਆਪਣੇ ਨਾਲ ਗੱਲਬਾਤ ਕੀਤੀ, ਵਿਚਾਰ ਸਾਂਝੇ ਕੀਤੇ। ਤਾਂ ਇਹ ਕਹਿੰਦੇ ਸਾਡਾ ਜਿਹੜਾ ਰੋਸ ਧਰਨਾ ਹੈ, ਇਹ ਕੋਈ ਪੋਲੀਟੀਕਲ ਮਾਈਲੇਜ ਨਹੀਂ, ਸਾਡਾ ਕਿਸੇ ਰਾਜਨੀਤਿਕ ਪਾਰਟੀ ਨਾਲ ਕੋਈ ਸੰਬੰਧ ਨਹੀਂ।